ਚੰਡੀਗੜ੍ਹ ਵਿੱਚ ਪੰਜਾਬ ਦੀ ਸਮੁੱਚੀ ਪ੍ਰੈਸ ਦੇ ਪਹੁੰਚਣ ਦਾ ਅਸੀਂ ਤੁਹਾਨੂੰ ਸਾਰਿਆਂ ਨੂੰ ਇੱਥੇ ਜੀ ਆਇਆਂ ਕਹਿੰਦੇ ਹਾਂ। ਜਿੰਨੇ ਵੀ ਸਾਡੇ ਇਲੈਕਟ੍ਰੋਨਿਕ, ਪ੍ਰਿੰਟ ਤੇ ਵੈਬ ਤੇ ਪੱਤਰਕਾਰ, ਸਾਡੇ ਸਤਿਕਾਰਯੋਗ ਪੱਤਰਕਾਰ ਸਾਹਿਬਾਨ ਇੱਥੇ ਆਏ ਨੇ, ਉਹਨਾਂ ਸਾਰਿਆਂ ਦਾ ਇੱਥੇ ਆਉਣ ਤੇ ਸਵਾਗਤ, ਤੁਹਾਨੂੰ ਜੀ ਆਇਆਂ ਨੂੰ। ਅੱਜ ਸਾਡੇ ਦਰਮਿਆਨ ਜਿਹੜੀ ਇੱਕ ਬਹੁਤ ਹੀ ਗੰਭੀਰ ਵਿਸ਼ੇ ਦੇ ਉੱਤੇ ਪ੍ਰੈਸ ਕਾਨਫਰੰਸ ਸਾਡੇ ਵਿੱਚ ਕਰਨ ਲਈ ਆਏ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਸਰਦਾਰ ਸੁਖਵਿੰਦਰ ਸਿੰਘ ਕੋਟਲੀ ਸਾਹਿਬ, ਐਮਐਲਏ ਆਦਮਪੁਰ। ਐਮਐਲਏ ਸਾਹਿਬ ਦਾ ਜਿਹੜਾ ਰਾਜਨੀਤਿਕ ਪਿਛੋਕੜ ਤੇ ਜਿਹੜਾ ਤਜਰਬਾ ਹੈ, ਬੜਾ ਸੰਘਰਸ਼ ਦੇ ਵਿੱਚੋਂ ਲੰਘਿਆ। ਬੜਾ ਲੰਮਾ ਇਹਨਾਂ ਨੇ ਜਿਹੜਾ ਉਹ ਨੌਜਵਾਨਾਂ ਲਈ ਔਰ ਸਮਾਜ ਲਈ ਇੱਕ ਸੰਘਰਸ਼ ਕੀਤਾ, ਐਕਟਿਵਿਜ਼ਮ ਚੋਂ ਨਿਕਲ ਕੇ ਔਰ ਫਿਰ ਰਾਜਨੀਤੀ ਦੇ ਵਿੱਚ ਆਏ ਔਰ ਰਾਜਨੀਤੀ ਦੇ ਵਿੱਚ ਆ ਕੇ ਬੁਲੰਦੀਆਂ ਨੂੰ ਛੂਹਿਆ। ਔਰ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਅੱਜ ਵੀ ਉਹ ਇੱਕ ਐਕਟਿਵਿਸਟ ਦੇ ਤਰੀਕੇ ਦੇ ਨਾਲ ਵਿਚਰ ਰਹੇ ਨੇ ਔਰ ਲੋਕਾਂ ਦੀ, ਆਪਣੇ ਸਮਾਜ ਦੀ, ਪੰਜਾਬ ਦੇ ਲੋਕਾਂ ਦੀ ਜਿਹੜੀ ਮੰਗ ਹੈ, ਜਿਹੜੀ ਗੱਲ ਆ, ਉਹਨੂੰ ਬੜੇ ਜ਼ਬਰਦਸਤ ਤਰੀਕੇ ਦੇ ਨਾਲ ਵਿਧਾਨ ਸਭਾ ਦੇ ਅੰਦਰ ਔਰ ਵਿਧਾਨ ਸਭਾ ਦੇ ਬਾਹਰ ਰੱਖ ਰਹੇ ਨੇ ਮਜ਼ਬੂਤੀ ਦੇ ਨਾਲ। ਅੱਜ ਨਾਲ ਹੀ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਤੋਂ ਸਾਡੇ ਮੀਡੀਆ ਟੀਮ ਦੇ ਇੰਚਾਰਜ ਐਡਵੋਕੇਟ ਅਮਰੀਸ਼ ਰੰਜਨ ਪਾਂਡੇ ਜੀ, ਜਿਨ੍ਹਾਂ ਨੂੰ ਵਿਸ਼ੇਸ਼ ਰੂਪ ਦੇ ਵਿੱਚ ਇਸ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਨੇ ਉਹਦੇ ਸੰਬੰਧ ਦੇ ਵਿੱਚ ਇੱਥੇ ਸਾਡੇ ਕੋਲ ਇਹਨਾਂ ਨੂੰ ਜਿਹੜਾ ਭੇਜਿਆ ਗਿਆ ਔਰ ਜਿੰਨੀਆਂ ਵੀ ਮੀਡੀਆ ਦੀਆਂ ਗਤੀਵਿਧੀਆਂ ਨੇ ਉਹ ਅਮਰੀਸ਼ ਰੰਜਨ ਪਾਂਡੇ ਸਾਹਿਬ ਜਿਹੜੇ ਆ ਉਹ ਮੋਨੀਟਰ ਕਰਦੇ ਨੇ ਔਰ ਸਾਨੂੰ ਦਿਸ਼ਾ ਨਿਰਦੇਸ਼ ਵੀ ਦਿੰਦੇ ਨੇ। ਪਰ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਵਿਸ਼ੇਸ਼ ਰੂਪ ਦੇ ਵਿੱਚ ਐਮਐਲਏ ਸਾਹਿਬ ਕੋਟਲੀ ਸਾਹਿਬ ਤੁਹਾਡੇ ਸਨਮੁਖ ਹੋਣਗੇ ਔਰ ਇਸ ਗੰਭੀਰ ਜਿਹੜਾ ਇੱਕ ਵਿਸ਼ਾ ਹੈ ਇਹਦੇ ਉੱਤੇ ਤੁਹਾਨੂੰ ਜਾਣੂ ਕਰਵਾਉਣਗੇ। ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ, ਪਲੀਜ਼ ਸਟਾਰਟ ਕਰੋ।
ਹੈਲੋ, ਮੇਰੇ ਖਿਆਲ ਇਹ ਨਹੀਂ ਚੱਲਦਾ।
ਜੀ ਹਾਂ, ਚੱਲੇ ਚੱਲੇ।
ਹੈਲੋ। ਪਰਮ ਸਤਿਕਾਰਯੋਗ ਸਾਰੇ ਆਏ ਹੋਏ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਦੇ ਸਾਥੀ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਮੈਂ ਕੁਝ ਅਹਿਮ ਮੁੱਦੇ ਲੈ ਕੇ ਪੰਜਾਬ ਸਰਕਾਰ ਦੇ ਲਈ 11 ਅਹਿਮ ਮੁੱਦੇ ਜਿਹੜੇ ਉਹ ਲੈ ਕੇ ਆਇਆ ਔਰ 5 ਮੁੱਦੇ ਜਿਹੜੇ ਕੇਂਦਰ ਦੀ ਸਰਕਾਰ ਤੋਂ ਸਵਾਲ ਪੁੱਛਣ ਦੇ ਵਾਸਤੇ ਅੱਜ ਮੈਂ ਕਾਂਗਰਸ ਪਾਰਟੀ ਦੀ ਤਰਫੋਂ ਪ੍ਰੈਸ ਕਾਨਫਰੰਸ ਦੇ ਜ਼ਰੀਏ ਸੰਬੋਧਨ ਕਰ ਰਿਹਾ ਹਾਂ। ਜੇ ਕਿਤੇ ਭਗਵੰਤ ਮਾਨ ਜੀ ਸੁਣਦੇ ਹੋਣ ਮੇਰੀ ਗੱਲ, ਤਾਂ ਫਿਰ ਉਹ ਲੋਕਾਂ ਦੀ ਕਚਹਿਰੀ ਦੇ ਅੰਦਰ ਖੁਦ ਆਪ ਇਹਨਾਂ ਗੱਲਾਂ ਦਾ ਜਵਾਬ ਦੇਣ। ਸਭ ਤੋਂ ਵੱਡੀ ਗੱਲ ਕਿ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਰਿਹਾ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਅੰਦਰ ਲੋਕਾਂ ਨੂੰ ਝੂਠੇ ਵਾਅਦੇ ਤੇ ਲਾਰੇ ਲਾ ਨਾਰੇ ਲਾ ਕੇ ਜਿਹੜੇ ਹੈ ਉਹ ਪੰਜਾਬ ਦੇ ਅੰਦਰ ਸਰਕਾਰ ਬਣਾਈ।
ਔਰ ਜਿਹੜੇ ਵਾਅਦੇ ਲੋਕਾਂ ਦੇ ਨਾਲ ਉਹਨਾਂ ਨੇ ਕੀਤੇ, ਉਹਨਾਂ ਦੇ ਵਿੱਚੋਂ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ ਔਰ ਤੁਸੀਂ ਮੈਨੂੰ ਪੁੱਛ ਸਕਦੇ ਹੋ ਸਵਾਲ ਕਰਕੇ ਕਿ ਇਹ ਤਾਂ ਜੀ ਉਹਨਾਂ ਨੇ ਬਹੁਤ ਕੁਝ ਪੰਜਾਬ ਦੇ ਲਈ ਕਰ ਦਿੱਤਾ ਹੈ, ਜਿਹਦੇ ਵਿੱਚੋਂ ਸਭ ਤੋਂ ਵੱਡਾ ਤੇ ਅਹਿਮ ਮੁੱਦਾ, ਮੈਂ ਦਲਿਤ ਹੋਣ ਦੇ ਨਾਤੇ ਦਲਿਤਾਂ ਦੀ ਨੁਮਾਇੰਦਗੀ ਲੰਬਾ ਸਮਾਂ ਕਰਦਾ ਰਿਹਾ ਔਰ ਪਾਰਟੀ ਦਾ ਸਪੈਸ਼ਲ ਸਪੋਕਸਪਰਸਨ ਹੋਣ ਦੇ ਨਾਤੇ ਤੁਹਾਡੇ ਸਾਹਮਣੇ ਇਹ ਗੱਲ ਰੱਖ ਰਿਹਾ ਕਿ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਪੁੱਛਣਾ ਚਾਹੁੰਦਾ ਕਿ ਜਦੋਂ ਪੰਜਾਬ ਦੇ ਅੰਦਰ ਤੁਹਾਡੀ ਸਰਕਾਰ ਨਹੀਂ ਸੀ ਆਈ, ਸਭ ਤੋਂ ਪਹਿਲਾਂ ਦਲਿਤਾਂ ਨੂੰ ਲੁਭਾਉਣ ਦੇ ਲਈ ਤੁਸੀਂ ਪੰਜਾਬ ਦੇ ਅੰਦਰ ਇਹ ਕਿਹਾ ਸੀ, ਕੇਜਰੀਵਾਲ ਜੀ ਨੇ ਇਹ ਕਿਹਾ ਸੀ ਕਿ ਅਸੀਂ ਪੰਜਾਬ ਦੇ ਅੰਦਰ ਦਲਿਤ ਡਿਪਟੀ ਮੁੱਖ ਮੰਤਰੀ ਲਗਾਵਾਂਗੇ। ਮੈਂ ਇਹਦਾ ਸਵਾਲ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਕੀਤਾ, ਲੇਕਿਨ ਜਵਾਬ ਤੱਕ ਨਹੀਂ ਦਿੱਤਾ। ਮੈਨੂੰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਬੇਇੱਜ਼ਤ ਕੀਤਾ ਗਿਆ। ਮੈਂ ਭਗਵੰਤ ਮਾਨ ਜੀ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਮੇਰਾ ਅਪਮਾਨ ਤੂੰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਕੀਤਾ, ਮੈਂ ਉਹਦਾ ਤੇਰੇ ਤੋਂ ਬਦਲਾ ਲੈ ਕੇ ਰਹਾਂਗਾ। ਮੈਂ ਤੇਰੇ ਮੂਹਰੇ ਝੁਕਣ ਵਾਲਾ ਨਹੀਂ ਹੈ। ਔਰ ਤੂੰ ਦੱਸ ਲੋਕਾਂ ਨੂੰ ਕਿ ਪੰਜਾਬ ਦੇ ਅੰਦਰ ਦਲਿਤ ਡਿਪਟੀ ਮੁੱਖ ਮੰਤਰੀ ਤੁਸੀਂ ਕਿਉਂ ਨਹੀਂ ਬਣਾਇਆ? ਔਰ ਦੂਸਰਾ, ਤੁਸੀਂ ਦਲਿਤ ਡਿਪਟੀ ਮੁੱਖ ਮੰਤਰੀ ਤਾਂ ਕੀ ਬਣਾਉਣਾ, ਤੁਸੀਂ ਪੰਜਾਬ ਦੇ ਅੰਦਰ ਰਾਜ ਸਭਾ ਦੇ 7 ਮੈਂਬਰ ਉਹ ਰਜਵਾੜਾ ਸ਼ਾਹੀ ਵਾਲੇ ਉੱਥੇ ਲੈ ਕੇ ਗਏ, ਇੱਕ ਵੀ ਦਲਿਤ ਨੂੰ ਤੁਸੀਂ ਰਾਜ ਸਭਾ ਦੀ ਸੀਟ ਨਹੀਂ ਦਿੱਤੀ। ਇਹਦਾ ਵੀ ਜਵਾਬ ਭਗਵੰਤ ਮਾਨ ਦੇਵੇ। ਅੱਜ ਲੋਕਾਂ ਦੇ ਵਿੱਚ ਜਾ ਕੇ ਲੰਬੇ ਭਾਸ਼ਣ ਕਰ ਰਿਹਾ ਹੈ। ਭਗਵੰਤ ਮਾਨ ਜੀ, ਤੁਹਾਨੂੰ ਲੋਕਾਂ ਦੀ ਕਚਹਿਰੀ ਦੇ ਅੰਦਰ ਜਵਾਬ ਦੇਣਾ ਪਏਗਾ। ਔਰ ਦੂਸਰੀ ਸਭ ਤੋਂ ਵੱਡੀ ਗੱਲ ਕਿ ਇਹਨਾਂ ਨੇ ਪੰਜਾਬ ਦੇ ਅੰਦਰ ਐਸਸੀ ਕਮਿਸ਼ਨ, ਕੋਈ ਵੀ ਪੰਜਾਬ ਦਾ ਕਮਿਸ਼ਨ ਸਰਕਾਰ ਨੇ ਨਹੀਂ ਤੋੜਿਆ, ਜਿਹੜਾ ਦਲਿਤਾਂ ਦੇ ਲਈ ਭਲਾਈ ਦੇ ਲਈ ਲੋਕ ਆਪਣੇ ਛੋਟੇ ਤੋਂ ਲੈ ਕੇ ਵੱਡੇ ਮੁੱਦੇ ਐਸਸੀ ਕਮਿਸ਼ਨ ਦੇ ਕੋਲ ਲੈ ਕੇ ਜਾਂਦੇ ਸੀ, ਉਸ ਐਸਸੀ ਕਮਿਸ਼ਨ ਨੂੰ ਤੋੜ ਦਿੱਤਾ ਗਿਆ। 10 ਮੈਂਬਰਾਂ ਦੇ ਵਿੱਚੋਂ 5 ਮੈਂਬਰ ਕਰ ਦਿੱਤੇ ਗਏ ਔਰ ਉਹਨਾਂ ਦਾ ਕਾਰਜਕਾਲ 6 ਸਾਲ ਤੋਂ ਘਟਾ ਕੇ 3 ਸਾਲ ਕਰ ਦਿੱਤਾ ਹੈ। ਮੈਂ ਭਗਵੰਤ ਮਾਨ ਜੀ ਨੂੰ ਇਸ ਗੱਲ ਪੁੱਛਣੀ ਚਾਹੁੰਦਾ ਕਿ ਇਸ ਗੱਲ ਦਾ ਵੀ ਜਵਾਬ ਦੇ ਕਿ ਦਲਿਤਾਂ ਦੇ ਨਾਲ ਤੇਰਾ ਕੀ ਬੈਰ ਹੈ, ਤੂੰ ਦਲਿਤਾਂ ਦੇ ਕਿਉਂ ਅਪਮਾਨ ਕਰ ਰਿਹਾ, ਕਿਉਂ ਸਾਨੂੰ ਤੁਸੀਂ ਇਨਸਾਫ ਦੇਣ ਦੇ ਲਈ ਜਿਹੜਾ ਕਮਿਸ਼ਨ ਬਣਿਆ ਸੀ ਉਹਨੂੰ ਪੰਜਾਬ ਦੇ ਅੰਦਰ ਕਿਉਂ ਤੋੜਿਆ? ਇਹਦਾ ਜਵਾਬ ਵੀ ਭਗਵੰਤ ਮਾਨ ਜੀ ਤੁਹਾਨੂੰ ਦੇਣਾ ਪਏਗਾ। ਸਾਡੀ ਸਰਕਾਰ ਦੇ ਵੇਲੇ 31,000 ਰੁਪਈਆ ਸ਼ਗਨ ਸਕੀਮ ਦਾ ਸਾਡੀ ਸਰਕਾਰ ਦਿੰਦੀ ਸੀ। ਸਰਕਾਰ ਆਉਣ ਤੋਂ ਪਹਿਲਾਂ ਭਗਵੰਤ ਮਾਨ ਤੇ ਕੇਜਰੀਵਾਲ ਜੀ ਨੇ ਪਿੱਟ ਪਿੱਟ ਕੇ ਕਿਹਾ ਕਿ ਅਸੀਂ 51,000 ਰੁਪਈਆ ਸ਼ਗਨ ਸਕੀਮਾਂ ਦਾ ਦੇਵਾਂਗੇ। ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਭਗਵੰਤ ਮਾਨ ਜੀ ਜਵਾਬ ਦਿਓ, 2.25 ਸਾਲ ਦੀ ਤੁਹਾਡੀ ਸਰਕਾਰ ਹੋ ਗਈ ਹੈ, ਅੱਜ ਤੱਕ ਵੀ ਕਿਸੇ ਨੂੰ 51,000 ਰੁਪਈਆ ਜਿਹੜਾ ਸ਼ਗਨ ਸਕੀਮਾਂ ਦਾ ਉਹ ਨਹੀਂ ਮਿਲਿਆ। ਔਰ ਤੁਸੀਂ ਕਿਹਾ ਸੀ ਕਿ ਅਸੀਂ 2500 ਰੁਪਈਆ ਪੈਨਸ਼ਨ ਜਿਹੜੀ ਹੈ ਉਹ ਹਰ ਇੱਕ ਦੀ ਬੁਢਾਪਾ ਤੇ ਵਿਧਵਾ ਪੈਨਸ਼ਨ ਦੇ ਉਹ ਕਰਾਂਗੇ। ਸਾਡੀ ਸਰਕਾਰ ਦੇ ਵੇਲੇ ਅਸੀਂ 750 ਤੋਂ 1500 ਰੁਪਈਆ ਜਿਹੜੀ ਪੈਨਸ਼ਨ ਕੀਤੀ ਸੀ ਔਰ ਇਹਨਾਂ ਨੇ ਕਿਹਾ ਅਸੀਂ 2500 ਕਰਾਂਗੇ। ਅੱਜ ਇੱਕ ਵੀ ਪੰਜਾਬ ਦੇ ਅੰਦਰ ਕਿਸੇ ਵਿਧਵਾ ਔਰ ਕਿਸੇ ਬੁਢਾਪੇ ਸਾਡੇ ਬਜ਼ੁਰਗਾਂ ਨੂੰ 2500 ਰੁਪਈਆ ਤੱਕ ਨਹੀਂ ਮਿਲਿਆ। ਔਰ ਉਸ ਤੋਂ ਵੱਡੀ ਗੱਲ ਕਿ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਤਹਿਤ ਅੱਜ ਵੀ ਵਿਦਿਆਰਥੀ ਜਿਹੜੇ ਭਟਕਦੇ ਪਏ ਨੇ, ਉਹਨਾਂ ਨੂੰ ਕਾਲਜਾਂ ਦੇ ਅੰਦਰ ਐਡਮਿਸ਼ਨ ਨਹੀਂ ਮਿਲਦਾ ਔਰ 16,000 ਤੋਂ ਵੱਧ ਕਰੋੜ, 16,000 ਕਰੋੜ ਤੋਂ ਵੱਧ ਰੁਪਈਆ ਜਿਹੜਾ ਅੱਜ ਵੀ ਵਿਦਿਆਰਥੀਆਂ ਦਾ ਜਿਹੜਾ ਉਹ ਸਰਕਾਰ ਦੇ ਵੱਲ ਬਕਾਇਆ ਹੈ। ਭਗਵੰਤ ਮਾਨ ਜੀ, ਜਵਾਬ ਦਿਓ। ਤੁਸੀਂ ਕਹਿੰਦੇ ਹੋ ਕਿ ਅਸੀਂ ਕਾਲਜ ਖੋਲਾਂਗੇ, ਐਮੀਨੈਂਸ ਸਕੂਲ ਖੋਲ ਰਹੇ ਹਾਂ, ਵਿਦੇਸ਼ਾਂ ਦੇ ਵਿੱਚ ਟੀਚਰਾਂ ਨੂੰ ਸਿੱਖਿਆ ਦੇ ਕੇ ਅਸੀਂ ਵਿਦਿਆਰਥੀਆਂ ਨੂੰ ਚੰਗਾ ਪੜ੍ਹਾਉਣਾ ਚਾਹੁੰਦੇ ਹੋ। ਭਗਵੰਤ ਮਾਨ ਜੀ, ਤੁਹਾਡੀ ਸਰਕਾਰ ਵਿਦਿਆਰਥੀਆਂ ਦੇ ਉੱਤੇ ਲਾਠੀਆਂ ਤੇ ਗੋਲੀਆਂ ਚਲਾ ਰਹੀ ਹੈ, ਵਿਦਿਆਰਥੀਆਂ ਨੂੰ ਕੁੱਟਿਆ ਜਾ ਰਿਹਾ ਹੈ, ਉਹਨਾਂ ਨੂੰ ਥਾਣਿਆਂ ਦੇ ਅੰਦਰ ਬੰਦ ਕੀਤਾ ਜਾ ਰਿਹਾ ਹੈ। ਔਰ ਮੈਂ ਬਹੁਤ ਸਾਰੇ ਵਿਦਿਆਰਥੀਆਂ ਨੂੰ, ਮੈਂ ਨਾਂ ਵੀ ਨਹੀਂ ਲੈਣਾ ਚਾਹੁੰਦਾ ਕਿਉਂਕਿ ਸਾਡੀਆਂ ਉਹਨਾਂ ਦੇ ਅੰਦਰ ਧੀਆਂ ਭੈਣਾਂ ਵੀ ਸਨ, ਮੈਂ ਖੁਦ ਜਾ ਕੇ ਥਾਣੇ ਦੇ ਵਿੱਚੋਂ ਉਹਨਾਂ ਨੂੰ ਛੁਡਵਾ ਕੇ ਲੈ ਕੇ ਆਇਆ ਔਰ ਮੈਂ ਗਵਰਨਰ ਸਾਹਿਬ ਦੇ ਕੋਲ ਵੀ ਇਹ ਬਹੁਤ ਵੱਡਾ ਮੁੱਦਾ ਲੈ ਕੇ ਗਿਆ ਸੀ, ਪਰ ਹਾਲੇ ਤੱਕ ਉਸ ਦੇ ਉੱਤੇ ਵੀ ਪੰਜਾਬ ਸਰਕਾਰ ਨੇ ਜਿਹੜਾ ਉਹਦਾ ਕੋਈ ਸੰਗਿਆਨ ਨਹੀਂ ਲਿਆ। ਅੱਜ ਵੀ ਵਿਦਿਆਰਥੀਆਂ ਨੂੰ ਰੋਲ ਨੰਬਰ ਨਹੀਂ ਦਿੱਤੇ ਜਾਂਦੇ, ਅੱਜ ਵੀ ਵਿਦਿਆਰਥੀਆਂ ਨੂੰ ਕਲਾਸਾਂ ਦੇ ਅੰਦਰ ਨਹੀਂ ਬੈਠਣ ਦਿੱਤਾ ਜਾਂਦਾ ਔਰ ਉਹਨਾਂ ਦੇ ਸਰਟੀਫਿਕੇਟ ਰੋਕ ਲਏ ਜਾਂਦੇ ਨੇ। ਕਿਸੇ ਨੇ ਵਿਦੇਸ਼ ਜਾਣਾ, ਕਿਸੇ ਨੇ ਹੋਰ ਯੂਨੀਵਰਸਿਟੀ ਦੇ ਅੰਦਰ ਜਾਣਾ। ਅੱਜ ਵੀ ਸਾਡੇ ਦਲਿਤ ਵਿਦਿਆਰਥੀ ਜਿਹੜੇ ਉਹ ਭਟਕਦੇ ਤੇ ਤੜਫਦੇ ਫਿਰਦੇ ਨੇ। ਔਰ ਇੱਕ ਵੱਡੀ ਗੱਲ ਭਗਵੰਤ ਮਾਨ ਜੀ ਤੇ ਕੇਜਰੀਵਾਲ ਦੀ ਇਹ ਕਿਹਾ ਸੀਗਾ ਕਿ ਸਾਡੀ ਸਰਕਾਰ ਬਣਾਓ, 1000 ਰੁਪਈਆ ਹਰ ਔਰਤ ਨੂੰ ਪੰਜਾਬ ਦੇ ਅੰਦਰ ਦਿੱਤਾ ਜਾਵੇਗਾ ਜਿਹਦੀ ਉਮਰ 18 ਸਾਲ ਤੋਂ ਉੱਤੇ ਹੋਵੇਗੀ। ਭਗਵੰਤ ਮਾਨ ਜੀ, ਇਹ 27 ਮਹੀਨੇ ਹੋ ਗਏ ਨੇ ਤੁਹਾਡੀ ਸਰਕਾਰ ਬਣਿਆ ਨੂੰ, ਹਰੇਕ ਔਰਤ ਦਾ 27,000 ਰੁਪਈਆ ਤੁਹਾਡੀ ਵੱਲ ਹੈ। ਅੱਜ ਤੁਸੀਂ ਕਿਹੜੇ ਮੂੰਹ ਦੇ ਨਾਲ ਲੋਕਾਂ ਦੇ ਕੋਲ ਵੋਟਾਂ ਮੰਗਣ ਜਾਓਗੇ? ਆਓ, ਪਿੰਡਾਂ ਦੇ ਵਿੱਚ ਤੁਹਾਡੀਆਂ ਔਰਤਾਂ ਜਿਹੜੀਆਂ ਉਹ ਤੁਹਾਡਾ ਵਿਰੋਧ ਕਰਨਗੀਆਂ ਔਰ ਤੁਹਾਡੇ ਕੋਲੋਂ ਮੰਗ ਕਰਨਗੀਆਂ ਕਿ ਭਗਵੰਤ ਮਾਨ, ਕਿੱਥੇ ਹੈ ਸਾਡਾ 26 27 ਹਜ਼ਾਰ? ਆਦਮਪੁਰ ਦੇ ਅੰਦਰ ਭਗਵੰਤ ਮਾਨ ਜੀ ਨੂੰ ਮੈਂ ਕਹਿਣਾ ਚਾਹੁੰਦਾ, ਪੰਜਾਬ ਦੇ ਅੰਦਰ ਕਹਿਣਾ ਚਾਹੁੰਦਾ, ਜਿਹੜਾ ਤੂੰ ਦਲਿਤਾਂ ਦਾ ਅਪਮਾਨ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਕੀਤਾ ਸੀ, ਮੇਰੇ ਆਦਮਪੁਰ ਹਲਕੇ ਤੇ ਜਲੰਧਰ ਦੇ ਅੰਦਰ ਜਿੱਦਣ ਤੂੰ ਹੁਣ ਆਏਗਾ, ਤੇਰਾ ਸਵਾਗਤ ਵੀ ਉਸ ਤਰੀਕੇ ਨਾਲ ਕਰੂੰਗਾ ਜਿਸ ਤਰੀਕੇ ਦੇ ਨਾਲ ਮੇਰਾ ਤੂੰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਜਿਹੜਾ ਉਹ ਅਪਮਾਨ ਕੀਤਾ ਸੀ। ਸਫਾਈ ਕਰਮਚਾਰੀਆਂ ਨੂੰ ਪੱਕੇ ਕਰਨ ਦੇ ਲਈ ਪੰਜਾਬ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਨੇ ਐਲਾਨ ਕੀਤਾ ਕਿ ਅਸੀਂ ਜਿਹੜਾ ਉਹ ਸਫਾਈ ਕਰਮਚਾਰੀਆਂ ਨੂੰ ਪੱਕੇ ਕਰਾਂਗੇ, ਪਰ ਇੱਕ ਵੀ ਕਰਮਚਾਰੀ ਨੂੰ ਜਿਹੜਾ ਉਹ ਪੱਕਾ ਨਹੀਂ ਕੀਤਾ। ਮਜ਼ਦੂਰਾਂ ਨੂੰ 8 ਘੰਟੇ ਤੋਂ 12 ਘੰਟੇ ਕੰਮ ਕਰਨ ਦਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਦੱਸੋ, ਮਜ਼ਦੂਰ 12 ਘੰਟੇ ਕੰਮ ਕਿੱਦਾਂ ਕਰ ਸਕਦਾ ਹੈ? ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁੱਛਣਾ ਚਾਹਨਾ ਕਿ ਕਿਹੜੇ ਰੂਲ ਦੇ ਤਹਿਤ, ਕਿਹੜੇ ਨਿਯਮਾਂ ਦੇ ਤਹਿਤ ਤੂੰ ਸੰਵਿਧਾਨ ਦੀਆਂ ਧੱਜੀਆਂ ਉਡਾ ਕੇ ਜਿਹੜਾ ਮਜ਼ਦੂਰ ਨੂੰ 12 ਘੰਟੇ ਕੰਮ ਕਰਨ ਦੇ ਲਈ ਮਜਬੂਰ ਕੀਤਾ? ਤੈਨੂੰ ਇਹਦਾ ਵੀ ਲੋਕਾਂ ਦੀ ਕਚਹਿਰੀ ਦੇ ਅੰਦਰ ਜਵਾਬ ਦੇਣਾ ਪਏਗਾ। ਨੌਕਰੀਆਂ ਦੇ ਅੰਦਰ ਬੈਕਲਾਗ ਹਾਲੇ ਤੱਕ ਵਿਹਲਾ ਪਿਆ। ਭਗਵੰਤ ਮਾਨ ਦੱਸੇ ਕਿ ਕਿਹਨਾਂ ਲੋਕਾਂ ਨੂੰ ਉਹਨਾਂ ਨੇ ਨੌਕਰੀਆਂ ਦਿੱਤੀਆਂ ਨੇ। ਹਰੇਕ ਡਿਪਾਰਟਮੈਂਟ ਦੇ ਅੰਦਰ ਸਾਡਾ ਗਰੀਬਾਂ ਦਾ ਔਰ ਜਿਹੜੇ ਸਾਡੇ ਦਲਿਤ ਮੁਲਾਜ਼ਮ ਨੇ, ਉਹਨਾਂ ਦਾ ਨੌਕਰੀਆਂ ਦੇ ਅੰਦਰ ਬੈਕਲਾਗ ਜਿਹੜਾ ਉਹ ਵੀ ਤੂੰ ਹਾਲੇ ਤੱਕ ਪੂਰਾ ਨਹੀਂ ਕਰ ਸਕਿਆ। ਔਰ ਸਭ ਤੋਂ ਵੱਡੀ ਗੱਲ ਤੁਸੀਂ ਕਹੀ ਸੀ ਕਿ ਜਦੋਂ ਸਾਡੀ ਸਰਕਾਰ ਆਏਗੀ, ਅਸੀਂ 5-5 ਮਰਲੇ ਦੇ ਪਲਾਟਾਂ ਦੇ ਵਿੱਚ ਗਰੀਬਾਂ ਨੂੰ ਘਰ ਬਣਾ ਕੇ ਦੇਵਾਂਗੇ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਪੁੱਛਣਾ ਚਾਹੁੰਦਾ, ਭਗਵੰਤ ਮਾਨ ਜੀ, ਦੱਸੋ ਤੁਸੀਂ ਕਿਹਨੂੰ ਘਰ ਬਣਾ ਕੇ ਦਿੱਤਾ, ਕਿਹਨੂੰ ਤੁਸੀਂ 5-5 ਮਰਲੇ ਦੇ ਪਲਾਟ ਦਿੱਤੇ ਨੇ? ਔਰ ਭਗਵੰਤ ਮਾਨ ਜੀ, ਤੁਹਾਡੇ ਲਈ ਇੱਕ ਆਖਰੀ ਸਵਾਲ ਹੈ ਕਿ ਤੁਸੀਂ ਕਿਹਾ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਕਿ ਪੰਜਾਬ ਦੇ ਅੰਦਰ ਕਾਂਗਰਸ ਮਰ ਗਈ ਹੈ। ਤੁਸੀਂ ਬਹੁਤ ਸਾਰੇ ਮੀਡੀਆ ਕਰਮਚਾਰੀ ਉਸ ਦਿਨ ਪ੍ਰੈਸ ਗੈਲਰੀ 'ਚ ਬੈਠੇ ਸੀ ਔਰ ਕਿਹਾ ਕਿ ਕਾਂਗਰਸ ਮਰ ਗਈ ਹੈ, ਕਿ ਤੁਸੀਂ ਹਿੰਮਤ ਨਹੀਂ ਕਰ ਸਕਦੇ ਇਲੈਕਸ਼ਨ ਲੜਨ ਦਾ। ਭਗਵੰਤ ਮਾਨ ਜੀ, ਜੇ ਅੱਜ ਵੀ ਤੇਰੇ ਵਿੱਚ ਨੈਤਿਕਤਾ ਹੈ, ਅੱਜ ਵੀ ਤੇਰੇ ਅੰਦਰ ਕੋਈ ਰਗਾਂ ਦੇ ਅੰਦਰ ਕਿਸੇ ਗੁਰੂ ਸਾਹਿਬਾਨਾਂ ਦਾ ਆਪਣੇ ਕਿਸੇ ਨੈਤਿਕਤਾ ਦਾ ਜਿਹੜਾ ਖੂਨ ਹੈ, ਤਾਂ ਅੱਜ ਵੀ ਹਾਲੇ ਮੇਰੇ ਖਿਆਲ ਦੇ ਅੰਦਰ ਘੰਟਾ ਡੇਢ ਘੰਟਾ ਰਹਿੰਦਾ ਹੈ। ਦੱਸ ਕਿਹੜੀ ਸੀਟ ਦੇ ਉੱਤੋਂ ਤੂੰ ਲੜਨਾ ਤੇ ਤੈਨੂੰ ਕਾਂਗਰਸ ਮੂੰਹ ਤੋੜਵਾਂ ਜਵਾਬ ਦੇਵੇਗੀ। ਅਸੀਂ ਵੀ ਪੰਜਾਬ ਦੀ ਵਿਧਾਨ ਸਭਾ 'ਚ ਤੈਨੂੰ ਕਿਹਾ ਸੀ ਕਿ ਭਗਵੰਤ ਮਾਨ ਜੀ, ਦੱਸੋ ਪੰਜਾਬ ਦੀ ਕਿਹੜੀ ਸੀਟ ਦੇ ਉੱਤੋਂ ਤੁਸੀਂ ਇਲੈਕਸ਼ਨ ਲੜਨੀ ਹੈ, ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਤੁਹਾਡੇ ਖਿਲਾਫ ਇਲੈਕਸ਼ਨ ਲੜਨਗੇ। ਭਗਵੰਤ ਮਾਨ ਆਪਣੀ ਕਹੀ ਹੋਈ ਗੱਲ ਤੋਂ ਮੁੱਕਰ ਗਿਆ ਔਰ ਉਹਨੇ ਥੁੱਕ ਕੇ ਚੱਟਿਆ। ਭਗਵੰਤ ਮਾਨ ਜੀ, ਅੱਜ ਵੀ ਤੁਹਾਡੇ ਕੋਲ ਸਮਾਂ ਹੈ, ਇੱਕ ਘੰਟਾ ਹਾਲੇ ਹੋਰ ਬਾਕੀ ਹੈ। ਅੱਜ ਆਖਰੀ ਤਰੀਕ ਦਾ ਨੋਮੀਨੇਸ਼ਨ ਭਰੋ ਕਿਤਿਓਂ ਵੀ ਕਾਗਜ਼, ਤੁਹਾਨੂੰ ਮੂੰਹ ਤੋੜਵਾਂ ਜਵਾਬ ਦੇ ਕੇ ਹਰਾ ਕੇ ਮੁੜ ਕੇ ਪਿੰਡ ਸਤੌਜ ਦੇ ਅੰਦਰ ਤੁਹਾਨੂੰ ਵਾੜਾਂਗੇ। ਇਸ ਕਰਕੇ ਮੇਰੀਆਂ 11 ਗੱਲਾਂ ਦਾ ਜਵਾਬ ਜਿਹੜਾ ਕਾਂਗਰਸ ਪਾਰਟੀ ਅੱਜ ਪੰਜਾਬ ਦੇ ਲੋਕ, ਪੰਜਾਬ ਦੇ ਦਲਿਤ ਤੇ ਪੰਜਾਬ ਦੇ ਗਰੀਬ ਜਿਹੜਾ ਉਹ ਤੇਰੇ ਤੋਂ ਜਵਾਬ ਮੰਗਦੇ ਨੇ, ਤੈਨੂੰ ਜਵਾਬ ਜ਼ਰੂਰ ਦੇਣਾ ਪਏਗਾ। ਡਿਬੇਟ ਕਰ ਲਾ ਕਿਤੇ, ਟੀਵੀ ਦੇ ਉੱਪਰ ਆ ਜਾ, ਇੱਕ ਪਾਸੇ ਮੈਂ ਹੋਵਾਂਗਾ, ਇੱਕ ਪਾਸੇ ਤੂੰ ਹੋਵੀਂ। ਜੇ ਤੂੰ ਮੇਰੀਆਂ 11 ਗੱਲਾਂ ਦਾ ਜਵਾਬ ਦੇ ਗਿਆ ਤਾਂ ਮੈਂ ਲੋਕਾਂ ਦੇ ਕੋਲੋਂ ਮਾਫੀ ਮੰਗ ਲਾਂਗਾ। ਔਰ ਦੂਸਰੀ ਗੱਲ, ਦੋ ਪੰਜ ਸਵਾਲ ਜਿਹੜੇ ਨੇ ਉਹ ਕੇਂਦਰ ਦੀ ਸਰਕਾਰ ਦੇ ਲਈ ਲੈ ਕੇ ਆਏ ਆ। ਸਭ ਤੋਂ ਵੱਡੀ ਗੱਲ ਕਿ 10 ਸਾਲ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਅਸੀਂ 15-15 ਲੱਖ ਰੁਪਈਆ ਹਰੇਕ ਦੇ ਖਾਤੇ ਦੇ ਵਿੱਚ ਆਵਾਂਗੇ, ਜਿਹੜਾ ਵਿਦੇਸ਼ਾਂ ਦੇ ਅੰਦਰ ਕਾਲਾ ਧਨ ਪਿਆ ਉਹਨੂੰ ਵਾਪਸ ਲਿਆ ਕੇ ਗਰੀਬਾਂ ਦੇ ਵਿੱਚ ਵੰਡਾਂਗੇ। ਅੱਜ ਤੁਸੀਂ ਮੀਡੀਆ ਮਾਧਿਅਮ ਦੇ ਰਾਹੀਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਦੱਸੋ ਕਿਹੜੇ ਗਰੀਬ ਦੇ, ਕਿਹੜੇ ਪੰਜਾਬ ਦੇ, ਕਿਹੜੇ ਦੇਸ਼ ਦੇ, ਕਿਹਨਾਂ ਦੇ ਖਾਤੇ ਦੇ ਅੰਦਰ ਤੁਸੀਂ 15 ਕਰੋੜ ਰੁਪਈਆ ਜਿਹੜਾ ਉਹ ਜਿਹੜਾ 15 ਲੱਖ ਰੁਪਈਆ ਤੁਸੀਂ ਲੈ ਕੇ ਆਏ ਹੋ? ਔਰ ਦੂਸਰਾ, ਤੁਸੀਂ ਕਿਹਾ ਸੀ ਸਰਕਾਰ ਬਣਾਉਣ ਤੋਂ ਪਹਿਲਾਂ ਕਿ ਅਸੀਂ ਹਰ ਸਾਲ 2 ਕਰੋੜ ਨੌਕਰੀ ਦੇਵਾਂਗੇ। 10 ਸਾਲ ਦੀ ਤੁਹਾਡੀ ਸਰਕਾਰ ਹੋ ਗਈ, 20 ਕਰੋੜ ਲੋਕ ਨੌਕਰੀ ਬਣਦੀ ਹੈ। ਕਿਹੜੇ ਲੋਕਾਂ ਨੂੰ ਤੁਸੀਂ ਪੰਜਾਬ ਦੇ, ਦੇਸ਼ ਦੇ ਅੰਦਰ, ਹੋਰ ਵੱਖ ਸੂਬਿਆਂ ਦੇ ਅੰਦਰ ਜਿਹੜੀ ਆ ਉਹ 20 ਕਰੋੜ ਨੌਕਰੀ ਦਿੱਤੀ ਹੈ? ਔਰ ਤੀਸਰੀ ਗੱਲ, ਤੁਸੀਂ ਤੇਲ ਵੇਚ ਦਿੱਤਾ, ਕੋਲਾ ਵੇਚ ਦਿੱਤਾ, ਏਅਰਪੋਰਟ ਵੇਚ ਦਿੱਤਾ, ਲਾਲ ਕਿਲਾ ਵੇਚ ਦਿੱਤਾ, ਹੁਣ ਤੁਸੀਂ ਦੇਸ਼ ਨੂੰ ਵੇਚਣ ਜਾ ਰਹੇ ਹੋ। ਹਰਗਜ਼ ਤੌਰ ਦੇ ਉੱਤੇ ਦੇਸ਼ ਦੇ ਲੋਕ ਜਿਹੜੇ ਆ ਉਹ ਕਦੇ ਬਰਦਾਸ਼ਤ ਨਹੀਂ ਕਰਨਗੇ। ਔਰ ਚੌਥੀ ਗੱਲ ਕਿ ਐਡੀ ਨਫ਼ਰਤ ਹੈ ਸਾਡੇ ਲੋਕਾਂ ਦੇ ਉੱਤੋਂ, ਸਾਡੇ ਗੁਰੂਆਂ ਦੇ ਕੋਲੋਂ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਾਂਗਰਸ ਪਾਰਟੀ ਦੇ ਰਾਜ ਦੇ ਵੇਲੇ ਮੇਰਾ ਹਲਕਾ ਆਦਮਪੁਰ ਹੈ, ਉਹਦੇ ਅੰਦਰ ਏਅਰਪੋਰਟ ਹੈ, ਉਹਦਾ ਨਾਂ ਕਾਂਗਰਸ ਪਾਰਟੀ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਰੱਖਣ ਦਾ ਮਤਾ ਪਾਸ ਕਰਕੇ ਕੇਂਦਰ ਦੀ ਸਰਕਾਰ ਨੂੰ ਭੇਜਿਆ। ਮੈਂ ਸ਼ਹਿਰੀ ਹਵਾਬਾਜ਼ੀ ਮੰਤਰੀ ਅਦਿੱਤਰਾ ਸਿੰਧਿਆ ਜੀ ਨੂੰ ਜਾ ਜਾ ਕੇ ਬਾਰ-ਬਾਰ ਮਿਲਿਆ। ਹੁਣ ਪਿੱਛੇ ਜੇ ਉਦਘਾਟਨ ਕਰਕੇ ਗਏ। ਮੈਨੂੰ ਉਮੀਦ ਸੀ ਕਿ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਸਾਡੀ ਸਰਕਾਰ ਔਰ ਪੰਜਾਬ ਦੇ ਲੋਕਾਂ ਨੇ ਪਾਸ ਕੀਤਾ ਮਤਾ ਜਿਹੜਾ, ਉਹਨੂੰ ਤੁਸੀਂ ਲਾਗੂ ਕਰਕੇ ਗੁਰੂ ਰਵਿਦਾਸ ਜੀ ਦਾ ਸਨਮਾਨ ਕਰੋਗੇ, ਪਰ ਤੁਸੀਂ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਏਅਰਪੋਰਟ ਦਾ ਨਾਂ ਨਹੀਂ ਰੱਖਿਆ। ਸਾਡੀ ਸਰਕਾਰ ਆ ਰਹੀ ਹੈ, ਸਾਡੀ ਸਰਕਾਰ ਆਉਣ ਦੇ ਉੱਤੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ ਦੇ ਉੱਤੇ ਏਅਰਪੋਰਟ ਦਾ ਨਾਂ ਜਿਹੜਾ ਉਹ ਪਹਿਲੇ ਤੌਰ ਦੇ ਉੱਤੇ ਜਿਹੜਾ ਉਹ ਰੱਖਿਆ ਜਾਵੇਗਾ। ਔਰ ਇਸ ਤੋਂ ਬਾਅਦ ਜਾਤੀ ਜਨਗਣਨਾ, ਜਿਹੜੀ ਦੇਸ਼ ਦੇ ਅੰਦਰ ਰਾਹੁਲ ਗਾਂਧੀ ਜੀ ਨੇ ਐਲਾਨ ਕੀਤਾ ਕਿ ਜਾਤੀ ਜਨਗਣਨਾ ਦੇਸ਼ ਦੇ ਅੰਦਰ ਕਰਵਾਈ ਜਾਏਗੀ, ਇਸ ਕਰਕੇ ਮੋਦੀ ਉਹਨਾਂ ਗੱਲਾਂ ਤੋਂ ਭੱਜ ਰਿਹਾ। ਹਰੇਕ ਵਿਅਕਤੀ ਨੂੰ ਬਣਦਾ ਅਧਿਕਾਰ ਜਿਹੜਾ ਉਹ ਦਿੱਤਾ ਜਾਏਗਾ। OBC ਤੇ ਪਛੜੀਆਂ ਸ਼੍ਰੇਣੀਆਂ ਦੇ ਲਈ 27% ਰਿਜ਼ਰਵੇਸ਼ਨ, ਮੰਡਲ ਕਮਿਸ਼ਨ ਦੀ ਰਿਪੋਰਟ ਜਿਹੜੀ ਹੈ ਉਹਨੂੰ ਤੁਸੀਂ ਲਾਗੂ ਨਹੀਂ ਕੀਤਾ। ਮੋਦੀ ਸਾਹਿਬ, ਇਹਨਾਂ ਦੇ ਜਵਾਬ ਤੁਹਾਨੂੰ ਵੀ ਦੇਣੇ ਪੈਣਗੇ, ਅਮਿਤ ਸ਼ਾਹ ਨੂੰ ਦੇਣੇ ਪੈਣਗੇ। ਸੋ ਮੇਰੇ 11 ਸਵਾਲ ਜਿਹੜੇ ਨੇ ਉਹ ਪੰਜਾਬ ਦੀ ਸਰਕਾਰ ਨੂੰ, ਭਗਵੰਤ ਮਾਨ ਨੂੰ ਸਿੱਧੇ ਤੌਰ ਤੇ ਨੇ, ਔਰ ਸਿੱਧੇ ਤੌਰ ਦੇ ਉੱਤੇ ਪੰਜ ਸਵਾਲ ਜਿਹੜੇ ਆ ਉਹ ਕੇਂਦਰ ਦੀ ਸਰਕਾਰ ਨੂੰ ਜਵਾਬ ਨੇ। ਉਹਨਾਂ ਦਾ ਕੋਈ ਬੁਲਾਰਾ, ਉਹਨਾਂ ਦਾ ਕੋਈ ਨੁਮਾਇੰਦਾ ਜਿਹੜਾ ਇਹਨਾਂ ਗੱਲਾਂ ਦਾ ਜਵਾਬ ਦੇਵੇ। ਜਵਾਬ ਤਾਂ ਮੁੱਖ ਮੰਤਰੀ ਨੂੰ ਤੇ ਪ੍ਰਧਾਨ ਮੰਤਰੀ ਨੂੰ ਦੇਣਾ ਚਾਹੀਦਾ ਕਿ ਤੁਸੀਂ ਦਲਿਤਾਂ, ਗਰੀਬਾਂ, ਪਛੜਿਆਂ ਦੇ ਨਾਲ ਧੋਖਾ ਕਰ ਰਹੇ ਹੋ, ਲੋਕਾਂ ਨੂੰ ਧੋਖੇ ਦੇ ਵਿੱਚ ਰੱਖ ਕੇ ਆਪਣੀਆਂ ਸਰਕਾਰਾਂ ਬਣਾਉਂਦੇ ਹੋ। ਜਦੋਂ ਤੁਸੀਂ ਸਰਕਾਰਾਂ ਬਣਾ ਲੈਂਦੇ ਹੋ ਤਾਂ ਫਿਰ ਤੁਸੀਂ ਲੋਕਾਂ ਦੇ ਨਾਲ ਕੀਤੇ ਵਾਅਦੇ ਜਿਹੜੇ ਉਹਨਾਂ ਨੂੰ ਭੁੱਲ ਜਾਂਦੇ ਹੋ। ਭਗਵੰਤ ਮਾਨ ਨੂੰ ਇੱਕ ਚੈਲੰਜ ਆ ਆਖਰ ਦੇ ਅੰਦਰ, ਹੁਣ ਆਈ ਆਦਮਪੁਰ ਤੋਂ, ਤੂੰ ਮੇਰਾ ਦਲਿਤਾਂ ਦਾ ਅਪਮਾਨ ਕੀਤਾ। ਮੈਂ ਪੰਜਾਬ ਦੀ ਵਿਧਾਨ ਸਭਾ 'ਚ ਮੰਗ ਕੀਤੀ ਕਿ ਦਲਿਤ ਡਿਪਟੀ ਮੁੱਖ ਮੰਤਰੀ ਬਣਾਓ, ਕਾਂਗਰਸ ਦਾ ਨਹੀਂ ਸੀ ਬਣਨਾ। ਭਗਵੰਤ ਮਾਨ ਜੀ, ਜਿੱਦਣ ਹੁਣ ਤੂੰ ਆਦਮਪੁਰ ਆਏਗਾ ਨਾ, ਤਾਂ ਤੇਰਾ ਮੈਂ ਇਦਾਂ ਦਾ ਸਵਾਗਤ ਕਰੂੰਗਾ, ਤੈਨੂੰ ਨਾਨੀ ਚੇਤੇ ਆਊਗੀ। ਤੂੰ ਯਾਦ ਰੱਖ ਕੇ ਪੰਜਾਬ ਦੇ ਦਲਿਤ, ਜਲੰਧਰ ਦੇ ਜਿਹੜੇ ਲੋਕ ਨੇ, ਤੈਨੂੰ ਉਹ ਭਾਜੀ ਮੋੜ ਕੇ ਜਿਹੜੀ ਉਹ ਜ਼ਰੂਰ ਦਿਖਾਉਣਗੇ। ਤੇ ਅੱਜ ਵੀ ਤੇਰੇ 'ਚ ਜੇ ਹਿੰਮਤ ਹੈ ਤਾਂ ਫਿਰ ਪਾਰਲੀਮੈਂਟ ਦੀ ਇਲੈਕਸ਼ਨ ਲੜ ਕੇ ਦਿਖਾ। ਤੂੰ ਕਹਿੰਦਾ ਸੀਗਾ ਕਿ ਕਾਂਗਰਸ ਮਰ ਗਈ ਹੈ। ਤੁਹਾਡੇ ਮਾਧਿਅਮ ਦੇ ਰਾਹੀਂ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਪੰਜਾਬ ਦੇ ਅੰਦਰ 13 ਸੀਟਾਂ ਜਿੱਤੇਗੀ।
ਭਗਵੰਤ ਮਾਨ ਦਾ ਮੂੰਹ ਕਾਲਾ ਕਰਾਂਗੇ ਔਰ ਭਾਰਤੀ ਜਨਤਾ ਪਾਰਟੀ ਦਾ ਮੂੰਹ ਕਾਲਾ ਕਰਾਂਗੇ। ਅਸੀਂ ਜਿੱਤ ਕੇ ਦੇਸ਼ ਦੀ ਪਾਰਲੀਮੈਂਟ ਵਿੱਚ ਜਾ ਕੇ ਰਾਹੁਲ ਗਾਂਧੀ ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਵਾਂਗੇ। ਔਰ ਇਹਦੇ ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਆਏ ਹੋ। ਅਗਰ ਤੁਸੀਂ ਕੋਈ ਸਬੰਧ ਦੇ ਅੰਦਰ ਮੇਰੇ ਨਾਲ ਕੋਈ ਗੱਲ ਕਰਨੀ ਚਾਹੁੰਦੇ, ਕੋਈ ਸਵਾਲ ਪੁੱਛਣਾ ਚਾਹੁੰਦੇ, ਤਾਂ ਮੈਂ ਉਹਦਾ ਜਵਾਬ ਦੇਣ ਲਈ ਤਿਆਰ ਹਾਂ।
ਕੋਟਲੀ ਸਾਹਿਬ, ਇੱਕ ਐਲੀਗੇਸ਼ਨ ਆਮ ਆਦਮੀ ਪਾਰਟੀ ਜਦੋਂ ਸਰਕਾਰ ਨਹੀਂ ਬਣੀ ਸੀ ਲਾਉਂਦੀ ਰਹੀ ਹੈ ਕਿ ਸਕਾਲਰਸ਼ਿਪ ਦਾ ਘੁਟਾਲਾ ਕਾਂਗਰਸ ਦੇ ਸਮੇਂ ਹੋਇਆ। ਤੁਹਾਨੂੰ ਕੀ ਲੱਗਦਾ ਕਿ ਉਹ ਸਕਾਲਰਸ਼ਿਪ ਦਾ ਘੁਟਾਲਾ ਕਿੱਥੇ ਚਲਾ ਗਿਆ? ਕੀ
ਜਿਹਨੇ ਵੀ ਘੁਟਾਲਾ ਕੀਤਾ, ਭਗਵੰਤ ਮਾਨ ਜੀ ਨੂੰ ਅਸੀਂ ਕਦੋਂ ਕਿਹਾ ਵੀ ਤੂੰ ਕਿਸੇ ਤੇ ਕਾਰਵਾਈ ਨਾ ਕਰ? ਭਗਵੰਤ ਮਾਨ ਦੀ 2.5 ਸਾਲ ਦੀ ਸਰਕਾਰ ਹੋ ਗਈ, ਜੇ ਕਿਸੇ ਨੇ ਘੁਟਾਲਾ ਕੀਤਾ ਤੇ ਫਿਰ ਭਗਵੰਤ ਮਾਨ ਨੂੰ ਯਾਦ ਨਹੀਂ ਆਇਆ? ਭਗਵੰਤ ਮਾਨ ਨੂੰ ਫਿਰ ਉਹ ਉਹਨਾਂ ਦੇ ਖਿਲਾਫ ਮੁਕੱਦਮਾ ਦਾਇਰ ਕਰਕੇ ਉਹਨੂੰ ਜੇਲ੍ਹ 'ਚ ਬੰਦ ਕਰਨਾ ਚਾਹੀਦਾ ਸੀ। 2.5 ਸਾਲ ਦਾ ਸਮਾਂ ਕਿਉਂ ਉਡੀਕਿਆ? ਇਸ ਕਰਕੇ ਇਹੋ ਜਿਹੀਆਂ ਗੱਲਾਂ ਜਿਹੜੀਆਂ ਭਗਵੰਤ ਮਾਨ ਨੂੰ ਕੋਈ ਚੰਗੀਆਂ ਸ਼ੋਭਾ ਨਹੀਂ ਦਿੰਦੀਆਂ। 16,000 ਕਰੋੜ ਰੁਪਈਆ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਕਿਹਾ ਫਾਈਨਾਂਸ ਮਿਨਿਸਟਰ ਸਾਹਿਬ ਨੇ ਬਕਾਇਆ ਪਿਆ, ਉਹ ਕਿੱਥੇ ਗਿਆ? ਇਹਦਾ ਮਤਲਬ ਇਹ 16,000 ਕਰੋੜ ਰੁਪਈਆ ਭਗਵੰਤ ਮਾਨ ਦੀ ਸਰਕਾਰ ਖਾ ਗਈ। ਭਗਵੰਤ ਮਾਨ ਨੂੰ ਇਸ ਗੱਲ ਦਾ ਜਵਾਬ ਦੇਣਾ ਪਏਗਾ।
ਜਿਹੜੀਆਂ ਬੋਗਸ ਐਡਮਿਸ਼ਨਾਂ ਹੁੰਦੀਆਂ ਰਹੀਆਂ, ਉਹਦਾ ਤੁਸੀਂ ਵੇਰਵਾ ਵੀ ਚੱਕਦੇ ਰਹੇ ਹੋ।
ਮੈਂ ਤਾਂ ਕਹਿ ਰਿਹਾ ਕਿ ਜੋ ਕੁਝ ਹੋਇਆ, ਭਗਵੰਤ ਮਾਨ ਨੂੰ ਕੌਣ ਰੋਕ ਰਿਹਾ ਕਾਰਵਾਈ ਕਰਨ ਤੋਂ? ਉਹ ਕਰੇ, ਜਿਹੜਾ ਵੀ ਕੋਈ ਦੋਸ਼ੀ ਪਾਇਆ ਜਾਂਦਾ ਉਹਨੂੰ ਸਜ਼ਾ ਦੇਵੇ। ਅਸੀਂ ਕਦੋਂ ਕਹਿ ਰਹੇ ਹਾਂ? ਇਹ ਸਿਰਫ ਕਹਿਣ ਨਾਲ ਗੱਲ ਨਹੀਂ ਬਣਨੀ, ਥੋੜਾ ਫੈਕਟ ਫਿਗਰ ਚ ਸਾਹਮਣੇ ਲੈ ਕੇ ਆਉਣਗੇ, ਆਉਣੇ ਪੈਣਗੇ।
ਵਿਰੋਧੀ ਕਹਿੰਦੇ ਕਿ ਰਾਤ ਨੂੰ ਟੋਪੀ ਲੈ ਕੇ ਤੁਹਾਡਾ ਪ੍ਰਧਾਨ ਜਾ ਕੇ ਉੱਥੇ ਭਗਵੰਤ ਮਾਨ ਨੂੰ ਮਿਲਿਆ, ਇਸ ਕਰਕੇ ਬੱਸਾਂ ਦੀ ਬਣਦੀਆਂ ਨਹੀਂ ਫਾਈਲ ਦਾਖਲ।
ਤੇ ਫਿਰ ਭਗਵੰਤ ਮਾਨ ਉਹ ਜਾਰੀ ਕਰੇ ਫੋਟੋ, ਉਹ ਟੋਪੀ ਲਈ ਵਾਲੀ, ਉਹ ਥਾਂ, ਉਹ ਲੋਕੇਸ਼ਨ ਉਹ ਜਾਰੀ ਕਰੇ, ਤਾਂ ਫਿਰ ਅਸੀਂ ਆਪਣੇ ਪ੍ਰਧਾਨ ਨੂੰ ਪੁੱਛ ਲਾਂਗੇ। ਤੇ ਫਿਰ ਉਹ ਹਾਲੇ ਤੱਕ ਕੋਈ ਲੋਕੇਸ਼ਨ ਜਾਰੀ ਨਹੀਂ ਕਰ ਸਕਿਆ, ਕਿੱਥੇ ਮਿਲਿਆ, ਕੋਈ ਥਾਂ ਨਹੀਂ ਦੱਸ ਸਕਿਆ, ਕਿਹੜੀ ਗੱਲ ਉਹਨਾਂ ਨੇ ਕਹੀ ਟੋਪੀ ਲੈ ਕੇ ਜਾ ਕੇ। ਫਿਰ ਭਗਵੰਤ ਮਾਨ ਦੱਸੇ ਲੋਕਾਂ ਦੇ ਸਾਹਮਣੇ, ਫਿਰ ਚੁੱਪ ਕਿਉਂ ਆ? ਜਗ੍ਹਾ ਦੱਸੇ, ਫਿਰ ਅਸੀਂ ਪੁੱਛ ਲਾਂਗੇ, ਨਹੀਂ ਤਾਂ ਫਿਰ ਭਗਵੰਤ ਮਾਨ ਮਾਫੀ ਮੰਗੇ ਇਸ ਗੱਲ ਦੀ।
ਐਸਸੀ ਸਕਾਲਰਸ਼ਿਪ ਦੇ ਵਿੱਚ ਸਾਧੂ ਸਿੰਘ ਧਰਮਸੋਤ ਦਾ ਵੀ ਨਾਮ ਹੈ ਜਿਹੜਾ ਉਹ ਆਉਂਦਾ ਰਿਹਾ ਹੈ ਵੀ ਉਹਨਾਂ ਨੇ ਘੁਟਾਲਾ ਕੀਤਾ।
ਮੈਂ ਤਾਂ
ਸ਼ੁਰੂਆਤ 'ਚ ਹੀ ਮੁੱਖ ਮੰਤਰੀ ਨੇ ਵੀ ਬੜੇ ਸਾਫ਼ ਤੌਰ ਤੇ ਕਹਿਤਾ ਸੀਗਾ ਵੀ ਕੋਈ ਵੀ ਸਾਧੂ ਹੋਏ ਤਾਂ ਅਸੀਂ ਫੜਾਂਗੇ ਜ਼ਰੂਰ, ਜੋ ਫੜਿਆ ਗਿਆ ਜੇ ਕੋਈ।
ਬਈ ਸਰ, ਮੈਂ ਤਾਂ ਕਹਿ ਰਿਹਾ ਕਿ ਉਹਨੂੰ ਰੋਕਿਆ ਕਿਹਨੇ ਹੈ, ਉਸ ਨੂੰ ਰੋਕਿਆ ਕਿਹਨੇ ਫੜਨ ਤੋਂ?
ਜਦੋਂ ਉਹਨਾਂ ਨੂੰ ਜੇਲ੍ਹ ਲੈ ਕੇ ਜਾਂਦਾ ਗਿਆ ਸੀ, ਉਦੋਂ ਕਾਂਗਰਸ ਨੇ ਪ੍ਰੋਟੈਸਟ ਵੀ ਕੀਤਾ ਸੀ ਕਿ ਉਹਨਾਂ ਦੇ ਵੈਂਡੇਟਾ ਪੋਲਿਟਿਕਸ ਕਰਕੇ।
ਜਿਹੜੇ ਕੇਸ ਦੇ ਅੰਦਰ ਲਗਾਏ ਸੀ ਉਹਨਾਂ ਨੂੰ, ਅਸੀਂ ਉਸ ਕੇਸ ਦੇ ਅੰਦਰ ਪ੍ਰੋਟੈਸਟ ਕੀਤਾ ਸੀ।
ਐਸਸੀ।
ਹੋਰ ਕਿਸੇ ਮਾਮਲੇ ਦੇ ਲਈ ਐਸਸੀ ਸਕਾਲਰਸ਼ਿਪ ਦੇ ਅੰਦਰ ਤਾਂ ਉਹਨਾਂ ਖਿਲਾਫ ਕੋਈ ਪਰਚਾ ਨਹੀਂ ਦਰਜ ਹੋਇਆ। ਦੱਸੋ ਮੈਨੂੰ ਕੋਈ FIR ਕੋਈ ਹੋਈ ਹੈ ਤਾਂ।
कोटली साहब, आपने कहा है कि मुख्यमंत्री यदि आदमपुर आएंगे, आपने चेतावनी दी है सर, क्या किया जाएगा, किस तरह का विरोध?
बिल्कुल उसका डट करके विरोध किया जाएगा कि आपने पंजाब की विधानसभा में दलितों का अपमान किया है। मैंने दलित डिप्टी मुख्यमंत्री बनाने की बात कही और उन्होंने मुझे कहा इसको दौरा पड़ गया, इसको जुत्ती संगाओ। मैं कोई अपशब्द नहीं बोलूंगा, ना मैं कोई ऐसा कोई संविधान के खिलाफ और इंसानियत के खिलाफ जो बात होगी मैं वो नहीं करूंगा। मैं एक एजिटेशन से उठ करके आया हूं, किसी का सम्मान करना जानता हूं और सम्मान से विरोध ऐसा होगा उसको अपने आप पता लग जाएगा कि जो लोग मेरा अपमान कर रहे हैं।
ਚਰਨਜੀਤ ਚੰਨੀ ਜੀ ਦੇ ਐਲੀਗੇਸ਼ਨ ਜਿਹੜੇ ਬੀਬੀ ਜਗੀਰ ਕੌਰ ਵਾਲਾ ਹੋਇਆ ਐਪੀਸੋਡ, ਕਮਿਸ਼ਨ ਇਨਵੋਲਵ ਹੈ ਉਹਦੇ ਵਿੱਚ, ਉਹਦੇ ਬਾਰੇ ਕੀ ਕਹਿਣਾ?
ਉਹਨਾਂ ਨੇ ਤਾਂ ਕਿਹਾ ਅੱਜ ਬੀਬੀ ਜੀ ਨੇ ਵੀ ਇਹ ਵੀਡੀਓ ਨੂੰ ਤਰੋੜ ਮਰੋੜ ਕੇ ਕਿਹਾ, ਔਰ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੇ ਕਿਹਾ ਉਹ ਮੇਰੀ ਮਾਤਾ ਜੀ ਹੈ, ਉਹ ਮੇਰੀ ਵੱਡੀ ਭੈਣ ਹੈ, ਇਸ ਤੋਂ ਵੱਧ ਹੋਰ ਕੀ ਹੋ ਸਕਦਾ। ਤੇ ਜਿਨ੍ਹਾਂ ਦਾ ਐਲੀਗੇਸ਼ਨ ਹੈ ਉਹ ਤਾਂ ਕਹਿ ਰਹੇ ਨੇ ਕਿ ਇਹ ਤਰੋੜ ਮਰੋੜ ਕੇ ਮੇਰੀਆਂ ਭਾਵਨਾਵਾਂ ਨੂੰ ਜਿਹੜਾ ਆ ਉਹ ਹਨਨ ਕੀਤਾ ਜਾ ਰਿਹਾ, ਤਾਂ ਫਿਰ ਗੱਲ ਕਿੱਥੇ ਰਹਿ ਗਈ? ਇਹਦਾ ਮਤਲਬ ਹੈ ਕਿ ਜੋ ਹੋਰ ਕਹਿ ਦੇਵੇ ਉਹ ਠੀਕ ਹੈ, ਤੇ ਜਿਹੜਾ ਵਿਅਕਤੀ ਖੁਦ ਨਿੱਜੀ ਤੌਰ ਦੇ ਉੱਤੇ ਕਹਿ ਰਿਹਾ ਕਿ ਇਹਨੂੰ ਤਰੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਔਰ ਚੰਨੀ ਸਾਹਿਬ ਵੱਲੋਂ ਕਿਹਾ ਜਾ ਰਿਹਾ ਕਿ ਉਹ ਮੇਰੀ ਮਾਂ ਸਮਾਨ ਹੈ, ਮੇਰੀ ਭੈਣ ਸਮਾਨ ਹੈ, ਮੀਡੀਆ ਇਹ ਕਿਉਂ ਨਹੀਂ ਦਿਖਾ ਰਿਹਾ ਕਿ ਉਹਨਾਂ ਨੇ ਉਹਨਾਂ ਦੇ ਪੈਰਾਂ ਨੂੰ ਹੱਥ ਲਾਇਆ ਔਰ ਉਹਨਾਂ ਨੂੰ ਘੁੱਟ ਕੇ ਫੜ ਕੇ ਉਹਨਾਂ ਤੋਂ ਆਸ਼ੀਰਵਾਦ ਲਿਆ? ਕਮਾਲ ਦੀਆਂ ਗੱਲਾਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ।
ਲੱਗਦਾ ਕਿ ਆਪੋਜੀਸ਼ਨ ਨੇ ਮੁੱਦਾ।
ਦੇਖੋ, ਇਹ ਤਾਂ ਤੁਹਾਡੇ ਸਾਹਮਣੇ ਹੈ। ਦੋਸ਼ ਲਾਉਣ ਵਾਲਾ ਵਿਅਕਤੀ ਐਸ ਪ੍ਰੈਸ ਕਾਨਫਰੰਸਾਂ 'ਚ ਬੈਠ ਕੇ ਭਗਵੰਤ ਮਾਨ ਕਹਿੰਦਾ ਸੀ ਆ 2 ਕਰੋੜ ਰੁਪਈਆ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਇਸ ਸਪੋਰਟਸ ਵਾਲੇ ਮੁੰਡੇ ਦੇ ਕੋਲੋਂ ਜਿਹੜਾ ਸੀ ਲੈ ਲਿਆ। ਕਿੱਥੇ ਗਿਆ ਮੁੱਦਾ ਬਈ? ਕਹਿੰਦਾ ਸੀ ਮੈਂ ਇਹਨੂੰ ਡੀਐਸਪੀ ਭਰਤੀ ਕਰੂੰਗਾ, ਤਾਂ ਫਿਰ ਭਰਤੀ ਕਰ ਦਿੱਤਾ। ਅੱਜ ਨਾ ਉਹ ਬੰਦਾ ਲੱਭਦਾ, ਨਾ ਭਗਵੰਤ ਮਾਨ ਲੱਭਦਾ, ਨਾ ਉਹਦਾ ਮੁੱਦਾ ਲੱਭਦਾ। ਇਸ ਕਰਕੇ ਭਗਵੰਤ ਮਾਨ ਨੂੰ ਚਾਹੀਦਾ ਅਕਲ 'ਚ ਰਹਿ, ਹੋਸ਼ 'ਚ ਰਹਿ। ਤੂੰ ਨਸ਼ੇ ਦੇ ਚੂਰ ਦੇ ਅੰਦਰ, ਹਕੂਮਤ ਦੇ ਨਸ਼ੇ ਬਾਬਰਾਂ ਦੇ ਨਹੀਂ ਰਹੇ, ਜਹਾਂਗੀਰ ਦੇ ਨਹੀਂ ਰਹੇ, ਔਰੰਗਜ਼ੇਬ ਦੇ ਨਹੀਂ ਰਹੇ, ਸੂਬੇ ਸਰਹੰਦ ਦੇ ਨਹੀਂ ਰਹੇ, ਤੇ ਰਹਿਣਾ ਇਹਨਾਂ ਦਾ ਵੀ ਨਹੀਂ ਹੈ। ਇਸ ਕਰਕੇ ਅਸੀਂ ਤਾਂ ਜਿਨ੍ਹਾਂ ਦੇ ਉੱਤੇ ਤੂੰ ਜ਼ੁਲਮ ਕਰਦਾ, ਅਸੀਂ ਤਾਂ ਉਹਨਾਂ ਨੂੰ ਮੁਲਾਕਾਤ ਵੀ ਕਰਨ ਜਾਂਦੇ ਆ। ਸੁਣ ਲਓ, ਚੈਨਲ ਵਾਲੇ ਸਾਰੇ ਬੈਠੇ ਆ, ਤੁਹਾਡੇ ਮਾਧਿਅਮ ਦੇ ਰਾਹੀਂ ਕਹਿਣਾ ਚਾਹੁੰਦਾ, ਜਿੱਦਣ ਸਾਡੀ ਸਰਕਾਰ ਆਈ ਨਾ, ਅਸੀਂ ਵੈਂਡੇਟਾ ਪੋਲਿਟਿਕਸ ਨਹੀਂ ਕਰਾਂਗੇ, ਤੱਥਾਂ ਦੇ ਆਧਾਰ ਤੇ। ਜਦੋਂ ਇਹ ਅੰਦਰ ਜਾਏਗਾ ਨਾ, ਤੇ ਇਹਦੀ ਮੁਲਾਕਾਤ ਵੀ ਕਿਸੇ ਨੇ ਪੰਜਾਬ ਦੇ ਵਿੱਚੋਂ ਕਰਨ ਨਹੀਂ ਆਉਣਾ। ਤੁਸੀਂ ਦੇਖ ਲਿਓ, ਤੁਹਾਡੇ ਸਾਹਮਣੇ ਹੋਣਾ ਇਹ ਸਾਰਾ ਕੁਝ।
ਕੋਟਲੀ ਸਾਹਿਬ, ਆਦਮਪੁਰ ਹਲਕੇ ਦੇ ਨਾਲ ਤੁਸੀਂ ਸੰਬੰਧ ਰੱਖਦੇ ਹੋ, ਤੁਹਾਡੇ ਪੁਰਾਣੇ ਸਾਥੀ ਪਵਨ ਕੁਮਾਰ ਟੀਨੂ ਚੋਣ ਮੈਦਾਨ ਦੇ ਵਿੱਚ ਨੇ, ਕਿਸ ਤਰੀਕੇ ਨਾਲ ਦੇਖਦੇ ਹੋ? ਲੱਗਦਾ ਕਿ ਉਹਨਾਂ ਨੂੰ ਲੋਕਾਂ ਦਾ ਉਸ ਤਰੀਕੇ ਦਾ ਹੁੰਗਾਰਾ ਮਿਲੂ?
ਕਮਾਲ ਦੀ ਗੱਲ ਹੈ, 22 ਦੇ ਵਿੱਚ ਮੇਰੇ ਕੋਲੋਂ ਹਾਰ ਗਿਆ ਔਰ ਮੈਂ ਡਰ ਕੇ ਕਹਿਣਾ, ਮਹਾਰਾਜ ਦੀ ਬਾਣੀ ਹੋ ਸਕਦਾ ਕੋਈ ਲਫ਼ਜ਼ ਗਲਤ ਫਲਤ ਨਾ ਕਹਿ ਜਾ ਹੋ ਜਾਏ, ਮਾਫੀ ਚਾਹੁੰਦਾ। ਕਹਿੰਦੇ ਉੱਚੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ।
ਤੇ ਕਹਿੰਦਾ ਹੁੰਦਾ ਸੀ ਮੈਨੂੰ ਕੋਈ ਹਰਾ ਨਹੀਂ ਸਕਦਾ, ਤੇ ਸੁਖਵਿੰਦਰ ਕੋਟਲੀ ਨੇ ਉਹ ਮਾਰਿਆ ਪਟਕਾ ਕੇ। ਹੁਣ ਸਣੇ ਪਾਰਟੀ ਜਿਹੜੀ ਸੀ ਨਾ, ਉਹ ਲੈ ਕੇ ਉਹ ਉਧਰਲੇ ਪਾਸੇ ਆਮ ਆਦਮੀ ਪਾਰਟੀ 'ਚ ਚਲ ਗਿਆ। ਉਹਨੂੰ ਪਤਾ ਲੱਗ ਗਿਆ ਹੁਣ ਕੋਟਲੀ ਨੇ ਮੈਨੂੰ ਜਿੱਤਣ ਨਹੀਂ ਦੇਣਾ। ਤਕੜਾ ਹੋ, ਉਹਨੂੰ ਮੈਂ ਕਹਿੰਦਾ 27 'ਚ ਫਿਰ ਟੱਕਰੂੰਗਾ ਤੈਨੂੰ, ਹੁਣ ਜਿੱਤਣਾ ਤਾਂ ਤੂੰ ਹੈ ਨਹੀਂ, ਤੇ 27 'ਚ ਫਿਰ ਤੂੰ ਟਿਕਟ ਮੰਗੇਗਾ, ਗਾਂਹ ਦੱਸ ਕਿਹੜੀ ਪਾਰਟੀ ਤੋਂ ਟਿਕਟ ਲੈਣੀ ਹੈ ਤੇ ਮੈਂ ਉੱਥੇ ਆ ਕੇ ਲੜੂੰਗਾ ਤੇਰੇ ਨਾਲ। ਪਾਰਟੀ ਨੂੰ ਬੇਨਤੀ ਕਰ ਲੂੰਗਾ ਕਿ ਮੈਨੂੰ ਭੇਜੋ ਇਹਦੇ ਮੁਕਾਬਲੇ ਦਾ। ਕਿਰਦਾਰ ਕੀ ਰਹਿ ਗਿਆ? ਇਸ ਕਰਕੇ ਇਹ ਟੀਨੂ ਟੂਨੂ ਕੀ ਆ, ਮੈਂ ਤਾਂ ਉਹ ਮਾਰੇ ਵਗਾ ਕੇ। ਮੈਂ ਤਾਂ ਨੰਦ ਜੀ ਬੈਠੇ ਨੇ ਇਹਨਾਂ ਦੇ ਚੈਨਲ ਦੇ ਉੱਤੇ, ਜਦੋਂ ਰਾਹੁਲ ਗਾਂਧੀ ਜੀ ਯਾਤਰਾ 'ਚ ਆਏ ਸੀ ਨੇ, ਮੈਨੂੰ ਇੱਕ ਸਵਾਲ ਪੁੱਛਿਆ ਸੀ, ਕਹਿੰਦੇ ਉਹ ਬੜਾ ਸਟਰੋਂਗ ਲੀਡਰ ਆ, ਕਿਆ ਤੁਸੀਂ ਜਿੱਤ ਜਾਓਗੇ? ਮੈਂ ਕਿਹਾ ਐਂ ਪਟਕਾ ਕੇ ਮਾਰੂੰਗਾ। ਸੋ ਇਸ ਕਰਕੇ ਕਿਰਦਾਰ ਪੰਜਵੀਂ ਪਾਰਟੀ 'ਚ ਜਾ ਕੇ ਤਾਂ ਲੜਨ ਨੂੰ ਤਿਆਰ ਬੈਠਾ, ਤੇ 27 'ਚ ਮੈਂ ਵੀ ਤਿਆਰ ਬੈਠਾ, ਕਾਂਗਰਸ ਨੂੰ ਕਹਾਂਗਾ ਕਿ ਮੈਨੂੰ ਲੜਾਓ ਇਹਦੇ ਖਿਲਾਫ ਲਈ। ਕੁਛ ਨਹੀਂ ਹੈ, ਐਵੇਂ ਗੱਲਾਂ ਹੀ ਆ।
ਨਹੀਂ, ਹੁਣ ਕਹਿ ਤੁਸੀਂ ਪਾਰਟੀ ਐਮਪੀ ਇਲੈਕਸ਼ਨ ਲੜ ਲੈਣਗੇ।
ਮੈਂ ਤਾਂ ਹੁਣ ਉਹ ਤਾਂ ਐਮਪੀ ਦਾ ਇਲੈਕਸ਼ਨ ਤਾਂ ਦੇਖੋ ਤੁਹਾਨੂੰ ਵੀ ਪਤਾ, ਮੈਂ ਵੀ ਦਾਅਵੇਦਾਰ ਸੀ, ਮੈਂ ਤਾਂ ਹੁਸ਼ਿਆਰਪੁਰ ਤੋਂ ਵੀ ਦਾਅਵੇਦਾਰ ਸੀ, ਮੈਂ ਤਾਂ ਜਲੰਧਰ ਤੋਂ ਵੀ ਦਾਅਵੇਦਾਰ ਸੀ। ਪਾਰਟੀ ਨੇ ਮੈਨੂੰ ਪੁੱਛਿਆ, ਮੈਂ ਸਨਮਾਨ ਕਰਨਾ ਚਾਹੁੰਦਾ ਕੇਂਦਰ ਦੀ ਲੀਡਰਸ਼ਿਪ ਦਾ ਔਰ ਪੰਜਾਬ ਦੀ ਲੀਡਰਸ਼ਿਪ ਦਾ। ਮੈਂ ਉਹਨਾਂ ਨੂੰ ਕਿਹਾ ਜੇ ਤੁਹਾਨੂੰ ਚਾਹੁੰਦੇ ਹੋ ਕਿ ਤੁਸੀਂ ਮੈਨੂੰ ਕਿਤੇ ਲੜਾਉਣਾ ਤਾਂ ਤੁਸੀਂ ਲੜਾ ਦਿਓ, ਮੈਂ ਤਾਂ ਬਿਲਕੁਲ ਤਿਆਰ ਬੈਠਾ, ਮੈਂ ਤਾਂ ਸਾਰਾ ਕੁਝ ਤਿਆਰ ਕਰੀ ਬੈਠਾ ਸੀ। ਪਰ ਪਾਰਟੀ ਨੇ ਕਿਹਾ ਨਹੀਂ, ਚੰਨੀ ਸਾਹਿਬ ਨੂੰ ਤੁਸੀਂ ਜਲੰਧਰ ਲੈ ਕੇ ਗਏ ਹੋ, ਤੁਹਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਚੰਨੀ ਸਾਹਿਬ ਨੂੰ ਜਿਤਾਓ। ਇਲੈਕਸ਼ਨ ਆ ਕਿਹੜਾ ਕੁੰਭ ਦਾ ਮੇਲਾ, ਤਾਂ 2 ਸਾਲ ਹੀ ਆਇਆ ਹੀ ਖੜਾ ਆ। ਮੇਰੇ ਖਿਆਲ ਬਾਈ ਇਲੈਕਸ਼ਨ 2, 4, 5 ਹੋ ਜਾਣੇ ਆ, ਜੇ ਫੇਰ ਕਿਤੇ ਕੋਈ ਕਮੀ ਪੇਸ਼ੀ ਰਹੀ ਤਾਂ ਫੇਰ ਕੱਢ ਦਿਆਂਗੇ, ਐਡੀ ਕਿਹੜੀ ਗੱਲ ਹੈਗੀ ਆ।
और कोई सवाल आप लोगों का?
Thank you ਜੀ, ਬਹੁਤ ਧੰਨਵਾਦ ਜੀ, thank you very much, ਮਿਹਰਬਾਨੀ।
Thank you, thank you so much.
Thank.